ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime.
ਚੱਲਦੀ ਵੀ ਹੈ ਭਲਾ, ਦੇਖੀ ਯਾਰ, ਵੀਡੀਓ ਬਣਾ ਜਾਂਦੀ।
nangal ਦੇ ਕਰੀਬੀ ਅਜੌਲੀ ਮੋੜ ਵਿਖੇ ਇੱਕ ਵਾਰ ਫਿਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਹਿਲਾਂ ਚੋਰਾਂ ਵੱਲੋਂ ਇੱਕ ਟਰੱਕ ਦੇ ਵਿੱਚੋਂ ਬੈਟਰੀ ਕੱਢ ਕੇ ਮੌਕੇ ਤੋਂ ਰਫੂ ਚੱਕਰ ਹੋ ਜਾਂਦੇ ਹਨ। ਉੱਥੇ ਹੀ ਬੀਤੀ ਕੱਲ ਚੋਰਾਂ ਵੱਲੋਂ ਇੱਕ ਲਾਲ ਰੰਗ ਦੀ ਹੋਂਡਾ ਐਕਟਿਵਾ ਨੂੰ ਚੋਰੀ ਕਰ ਲਿਆ ਜਾਂਦਾ ਹੈ।
ਉਹਦਾ ਅੱਖ ਦਿਖਾਣੀ ਪੈਣੀ ਉਹਨੂੰ,
ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਦਿਨ ਦਿਹਾੜੇ ਹੀ ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ।
ਚਿਹਰਾ ਨਹੀਂ ਸਾਫ਼ ਦਿਖਦਾ।
ਸ਼ਿਵਾਲਿਕ ਮਾਡਲ ਸਕੂਲ ਦੇ ਪਿਛਲੇ ਪਾਸੇ ਗਲੀ ਦੇ ਵਿੱਚੋਂ ਦਿਨ ਦਿਹਾੜੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਚੋਰ ਚਲਿਆ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਪਹਿਲਾਂ ਚੋਰੀ ਕਰਨ ਵਾਲਾ ਚੋਰ ਘਰ ਦੇ ਦਰਵਾਜ਼ੇ ਦੇ ਅੱਗੇ ਖੜਾ ਹੋ ਕੇ ਘਰ ਦੇ ਅੰਦਰ ਵੇਖਦਾ ਹੈ ਤੇ ਜਿਵੇਂ ਹੀ ਉਸ ਨੂੰ ਮੌਕਾ ਲੱਗਦਾ ਹੈ ਤਾਂ ਉਹ ਮੌਕੇ ਉੱਤੋਂ ਐਕਟਿਵਾ ਲੈ ਕੇ ਫਰਾਰ ਹੋ ਜਾਂਦਾ ਹੈ।
ਦੇਖੀ ਬੰਦੇ ਦਾ
ਫਿਲਹਾਲ ਇਸ ਸੰਬੰਧੀ police ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ police ਵੀ ਵੱਖ-ਵੱਖ ਪਹਿਲੂਆਂ ਉੱਤੇ ਕੰਮ ਕਰ ਰਹੀ ਹੈ।
ਉਹਦਾ ਅੱਖ ਦਿਖਾਣੀ ਪੈਣੀ ਉਹਨੂੰ,
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੇਕਰ ਇਸ ਚੋਰ ਬਾਰੇ ਕਿਸੇ ਨੂੰ ਕੋਈ ਪਤਾ ਲੱਗਦਾ ਹੈ ਤਾਂ ਉਹ police ਨਾਲ ਜਾਂ ਫਿਰ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਜਦੋਂ ਸਾਡੇ ਵੱਲੋਂ ਪੋਸਟ ਪਾਈ ਗਈ ਤਾਂ ਕੁਝ ਸਥਾਨਕ ਵਸਨੀਕਾਂ ਵੱਲੋਂ ਸਾਨੂੰ ਉਹਨਾਂ ਚੋਰਾਂ ਬਾਰੇ ਜਾਣਕਾਰੀ ਦੇ ਦਿੱਤੀ ਗਈ ਤੇ ਅਸੀਂ ਉਹ ਜਾਣਕਾਰੀ police ਨੂੰ ਮੁਹੱਈਆ ਕਰਵਾ ਦਿੱਤੀ ਤੇ ਇਸ ਤਰ੍ਹਾਂ ਤੁਹਾਡੀ ਪਹਿਲ ਦੇ ਚੱਲਦੇ ਹੋਏ ਚੋਰ ਪਕੜੇ ਗਏ ਸਨ।
ਚਿਹਰਾ ਨਹੀਂ ਸਾਫ਼ ਦਿਖਦਾ। ਦੇਖੀ ਬੰਦੇ ਦਾ।
nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।